ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਵਲਟੋਹੇ ਨਗਰ ਦੇ ਵਿੱਚੋਂ ਤੁਹਾਨੂੰ 6 ਐਨੀਮਲ ਵਿਕਰੀ ਵਾਲੇ ਵਿਖਾਵਾਂਗੇ ਸੱਜਣੋ, ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਤੇ ਫੂਲੇ ਕੋਲੇ, ਜਿਨ੍ਹਾਂ ਦੇ ਵਿੱਚ ਚਾਰ ਝੋਟੀਆਂ ਮੱਝਾਂ ਸੂਈਆਂ ਸਵਾਈਆਂ ਰਹਿਣਗੀਆਂ। ਕਿੰਨੇ ਕਿੰਨੇ ਟਾਈਮ ਦੀਆਂ ਸੂਈਆਂ, ਸਾਰਾ ਲੇਖਾ ਜੋਖਾ ਪੁੱਛੀ ਚੱਲਾਂਗੇ, ਕਿੰਨਾ ਕਿੰਨਾ ਦੁੱਧ। ਤੇ ਸੱਜਣੋ, ਦੋ ਰਹਿਣਗੀਆਂ ਗੱਭਣਾਂ, ਤਿਆਰ ਲਾ ਲਿਓ ਸੂਣ ਨੂੰ, ਕੋਈ 2-2 4-4 ਦਿਨ ਦੀਆਂ ਕੱਚੀਆਂ ਝੋਟੀਆਂ ਮੱਝਾਂ। ਗੱਭਣਾਂ ਤੋਂ ਸ਼ੁਰੂ ਕਰਾਂਗੇ, ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਇਹ ਤੁਹਾਡਾ ਵੱਡਾ ਧੰਨਵਾਦ। ਆਜੋ ਲਈਏ ਜਾਣਕਾਰੀ, ਵੇਖੀਏ ਚਲਾ ਚਲੂ ਕੇ ਭਾਊ ਸੁਖਦੇਵ ਤੇ ਫੂਲੇ ਵਲਟੋਹੇ ਵਾਲੇ। ਭਾਊ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਕੁਲਦੀਪ ਸਿੰਘ ਗੁਰੂ ਰਾਮਦਾਸ ਦੀ, ਬੜੀ ਮਿਹਰ ਉਹਦੀ।
ਸ਼ੁਕਰ ਹੈ ਗੁਰੂ ਰਾਮਦਾਸ ਕਿਰਪਾ ਹੀ ਰੱਖੇ ਹਨਾ, ਚੜ੍ਹਦੀ ਕਲਾ ਨਾ।
ਹਾਂ, ਬੜੀ ਮਿਹਰ ਉਹਦੀ, ਐਨ ਚੜ੍ਹਦੀ ਕਲਾ।
ਤੇ ਫੂਲਾ ਕੀ ਆਂਦਾ ਫਿਰ?
ਫੂਲਾ ਤਾਂ ਆਂਦਾ
ਚੜ੍ਹਦੀ ਕਲਾ ਜੀ ਪੂਰੀ।
ਅੱਛਾ
ਹਾਂਜੀ।
ਸੂਜ ਕਾਲਾ ਹੀ ਵੱਜੂ ਉਹਨੇ।
ਅੱਛਾ, ਨਾਂ ਪਾਕਿਆ ਨਾ ਇਹਦਾ,
ਨਾ ਇਹਦਾ ਪੱਗ ਆ ਕੇ ਲੋਕੀ ਬਾਹਰ ਆਂਦੇ ਫੂਲਾ ਤੂੰ ਆ ਇਹ।
ਫੂਲਾ ਤੂੰ ਹੈ, ਫੂਲਾ ਸ਼ੂਸ਼ਕ ਵਾਲਾ।
ਹਾਂ,
ਹਾਂਜੀ ਹਾਂਜੀ।
ਤੇ ਆਪਣਾ ਕਿੰਨੇ ਜਾਨਵਰ ਅੱਜ ਹੋਏ?
ਆਈ ਜਾਨਵਰ ਹੋਣੇ 6 ਆ,
ਦੋ ਨੇ ਚਲੇ ਗਈਆਂ, 8 ਹੀ ਤੇ 6 ਹੁਣ ਆਪਾਂ ਵਿਖਾਵਾਂਗੇ
ਠੀਕ ਆ, ਠੀਕ ਆ,
6 ਵਿਖਾਵਾਂਗੇ ਅੱਜ।
ਵੀਰਾਂ ਭਰਾਵਾਂ ਨੂੰ।
ਓਕੇ।
ਹਾਂ, ਐਡਰੈਸ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ ਤੇ ਇਹਦਾ ਫੂਲਾ।
ਐਡਰੈਸ ਦੇ ਦਈਏ? ਕਿਉਂ ਓਏ ਫੂਲੇ, ਕਿ ਵਰਿੰਦਰ ਚਲਾਉਣਾ?
ਹਾਂਜੀ। ਨਹੀਂ, ਫੂਲਾ ਹੀ ਠੀਕ ਆ।
ਫੂਲਾ ਹੀ ਚੱਲਣ ਦੇ ਹੁਣ ਹਨਾ,
ਫੂਲਾ ਹੀ ਠੀਕ ਹੈ ਆ।
ਹਾਂਜੀ
ਤੇ ਨੰਬਰ ਹੈਗਾ 8872880568 ਤੇ 8196844032।
ਇਹਦੇ ਤੇ ਕਰੇ ਸੰਪਰਕ
ਆ ਇਹਦੇ ਤੇ ਕਰ।
ਹਾਂਜੀ
ਹਨਾ।
ਹਾਂਜੀ,
ਹਾਂਜੀ
ਹਰਿਆਣੇ ਵਾਲੇ ਲੈ ਗਏ,
ਆ ਮੈਂ ਤਾਂ ਮਹਾਰਾਜ ਦੀ ਕਿਰਪਾ ਰੋਜ਼ ਦੀਆਂ ਦੋ ਚਾਰ ਵੇਖੀ ਜਾਂਦੀਆਂ।
ਹਾਂਜੀ ਹਾਂਜੀ
ਸ਼ੁਕਰ ਆ ਰੱਬ ਦਾ, ਧੰਨਵਾਦ ਹਨਾ।
ਹਾਂਜੀ, ਤੇ ਅੱਜ ਦੱਸ ਲੋ ਭਾਅ ਹੌਲੇ ਕੀਤੇ।
ਕਿੱਥੋਂ ਸ਼ੁਰੂ ਕਰਕੇ ਤੇ ਕਿੱਥੇ ਅੰਤ ਕਰੋਗੇ ਅੱਜ ਭਾਵਾਂ ਦੇ?
ਅੱਜ ਤਾਂ ਅਸੀਂ 70 ਤੋਂ ਲੈ ਕੇ ਤੇ ਲੱਖ ਦੇ ਵਿੱਚ ਰੱਖਣਾ, ਵੱਧ ਨਹੀਂ ਜਾਣਾ,
ਹੈਂ,
ਹਾਂਜੀ।
ਬਾਹਰ ਨਹੀਂ ਜਾਣਾ। ਤੇ ਮੈਂ ਹੀ ਚੰਗੇ ਜਾਣਾ।
70 ਤੋਂ ਲੱਖ ਦੇ ਅੰਦਰ ਬਾਹਰ ਹੀ,
ਲੱਖ ਤੱਕ।
ਆ
ਹਾਂਜੀ
ਕਿਆ ਬਾਤ ਹੈ। ਤੇ ਆਹ ਗੱਭਣ ਤੋਂ ਕਰੀਏ ਸ਼ੁਰੂ ਫਿਰ ਫੂਲਿਆ,
ਆਹ
ਹਾਂਜੀ।
ਕੱਢੋ ਇਹਨੂੰ ਬਾਹਰ।
ਇਹ ਕੁਲਦੀਪ ਸਿੰਘ ਦੂਜਾ ਸੂਆ ਝੋਟੀ ਆ ਤੇ ਪਹਿਲੇ ਸੂਏ 10-11 ਕਿਲੋ ਝੋਟੀ ਦੁੱਧ ਦਿੱਤਾ ਤੇ ਲੇਵੇ ਵੱਲੋਂ ਵੇਖ ਲੈ, ਅਜੇ ਸ਼ਹਿਤ ਆਉਂਦਾ ਝੋਟੀ ਦਾ, 5-6 ਦਿਨ ਨਹੀਂ ਝੋਟੀ ਸੂੰਦੀ।
ਓਕੇ, ਠੀਕ ਆ।
ਹਾਂ, ਵੇਖ ਲੈ ਵਾਹ, ਵਲੈਤਨ ਗਾਂ ਨੂੰ ਵੀ ਵੱਖਰਾ ਹੀ ਆ,
ਮਸ਼ਕਾਂ ਬੰਨੀ ਫਿਰਦੀ ਆ,
ਮਸ਼ਕਾਂ ਮਸ਼ਕਾਂ ਜਿਹਨੂੰ ਆਂਦੇ ਵੇਖ।
ਕਿਆ ਬਾਤ ਆ।
ਦੂਜਾ ਸੂਆ ਝੋਟੀ ਸੱਜਣੋ, ਦਿਨ 5-4 ਲੈਂਦੀ ਆ, ਉਹ ਲੈ ਗਈ ਫੂਲੇ ਨੂੰ। ਵੇਖੋ ਇੱਥੇ ਲੇਵਾ ਭਾਂਡਾ ਕਰਮਾਂ ਵਾਲੀ ਨੂੰ ਲੱਗਾ।
ਬਹੁਤਾ ਜ਼ਿਆਦਾ ਚੱਡਾ, ਦੁੱਧ ਦੇ ਜੂ ਝੋਟੀ ਕੁਲਦੀਪ ਸਿੰਘ ਕੀ 15 ਕਿਲੋ, ਪਰ ਸਾਂਭਣ ਵਾਲਾ ਬੰਦਾ ਚਾਹੀਦਾ ਨੂੰ।
ਠੀਕ ਆ, ਓਕੇ।
ਹਾਂ,
ਤੇ ਭਾਰ ਪਿੱਛੇ ਲੋ।
ਉਹਦੀ ਆਪਣੀ ਗਰੰਟੀ ਆ।
ਠੀਕ ਆ।
ਹਾਂ, ਫੂਲੇ
ਫੂਲੇ ਦੀ ਵੀ?
ਹਾਂਜੀ ਹਾਂਜੀ ਤੇ
ਦੀ ਨਾਲ ਕੇ ਫੂਲਾ,
ਫੂਲਾ ਫਿਰ ਦੁੱਧ ਚਵਾ ਕੇ ਆਇਆ ਕਰੂ ਜਾ ਕੇ।
ਮੈਂ ਨਾ ਫੂਲਾ ਤਾਂ ਫਿਰ ਨਾਲ ਹੀ ਰਹੂਗਾ।
ਹੈਂ,
ਹਾਂਜੀ।
ਝੋਟੀ ਬੜੀ ਕੁਲਦੀਪ ਸਿੰਘ, ਝੋਟੀ ਝੋਟੀ ਆ।
ਚੰਗੀ ਆ।
ਹਾਂ, ਰੇਟ ਇਹਦਾ ਕੁਲਦੀਪ ਸਿੰਘ ਨਾ ਕਰਨਾ ਹੀ ਲੱਖ ਨਾ 95,
ਰੇਟ ਤਾਂ ਜਾਇਜ਼ ਆ ਹਨਾ? ਅੱਛਾ,
90,000 ਚੋਂ 1000 ਮਾਨ,
ਫੂਲਾ ਵੀ ਕਰ ਦੂਗਾ ਕੋਹ
ਯਾਰ ਮੇਰੇ ਵੱਲੋਂ ਜੀ।
ਸਿਰਫ ਹੀ।
ਹਾਂ ਹਾਂਜੀ
500 ਹੀ ਛੋੜ ਹੋਣੀ ਹੁਣ।
ਕਿੰਨੇ ਚੋਂ?
88,000 ਦੀ ਝੋਟੀ।
ਅੱਛਾ,
ਆ ਝੋਟੀ
ਹਾਂਜੀ। ਬਾਕੀ ਝੋਟੀ ਝੋਟੀ ਆ।
ਕੁਲਦੀਪ ਸਿੰਘ ਇੰਨੇ ਦੀ ਝੋਟੀ ਕੋਈ ਨਹੀਂ ਬਾਹਰ ਦਿੰਦਾ ਵੇ। ਹੈਂ,
88,000 ਦੀ 500 ਛੋੜ।
500 ਹੀ ਛੋੜ।
ਕਿਆ ਬਾਤ। ਤੋਰ ਤਾਰ ਕੇ ਵਿਖਾਤੀ, ਓਕੇ ਰਿਪੋਰਟ ਆ।
ਸਾਰੀ ਚੰਗੀ, ਸਾਰੀ ਕੁਲਦੀਪ ਸਿੰਘ ਝੋਟੀ ਵੇ,
ਥਣ ਲੇਵਾ ਬਹੁਤ ਚੰਗਾ ਲੱਗਾ ਹਨਾ।
ਬਹੁਤ ਚੰਗੀ, ਬਹੁਤ ਨਾ ਛੇੜਨ ਜਾ
ਤੇ ਇਹਦਾ ਕੀ ਹਿਸਾਬ?
ਤੇ ਇਸ ਤਰ੍ਹਾਂ ਭਾਵੇਂ ਦੇ ਥੱਲੇ ਬਹਿ ਜਾਓ ਬਾਈ ਮੈਂ ਆ ਹੁਣ ਭਾਵੇਂ ਨਹੀਂ ਤਾਂ ਲੈ ਲੈ
ਟਿੱਪਣ ਡਰ ਗਈ ਆ ਯਾਰ ਹੁਣ ਵੀ ਏਡੀ ਠੰਡੀ ਆ।
ਬਾਈ ਦੀ ਠੰਡੀ ਲੈ। ਅਸੀਂ ਇਸ ਤਰ੍ਹਾਂ ਤਿੱਪੀ ਜੂੜ ਵੀ ਨਹੀਂ ਪਾਇਆ।
ਓਕੇ,
ਹਾਂ,
88,000 ਚੋਂ 500 ਛੋੜ।
500 ਛੋੜ।
ਕੱਢ ਫੂਲਾ ਸਿਆਂ 2 ਨੰਬਰ ਬਾਹਰ।
ਆ ਕੁਲਦੀਪ ਸਿੰਘ ਦੂਜਾ ਸੂਆ ਝੋਟੀ ਆ, ਇਹਨੇ ਵੀ 10 ਕਿਲੋ ਪਹਿਲਾਂ ਨੇ ਚਵਾਇਆ, ਐਰਕੀ 12 ਚਵਾ ਦੇ 13 ਚਵਾ ਦੇ, ਅਗਲੇ ਦੀ ਗਰੰਟੀ ਆ।
ਓਕੇ
ਸਾਂਭ ਚਵਾ ਚੋਲੇ 10 ਦਿਨ ਮੈਂ ਅਜੇ ਕੱਚੀ ਆ।
ਓਕੇ, 10 ਦਿਨਾਂ ਦੀ ਕੱਚੀ ਸੂਆ, ਭਾਰ ਪਿੱਛਾ।
ਸੂਆ ਦੂਜਾ, ਉਹਦੀ ਗਰੰਟੀ ਆਪਣੀ।
ਠੀਕ ਹੈ। ਚਵਾਈ ਬੜੀ ਚੰਗੀ ਨਿਕਲੂ ਇਹਦੀ।
ਹਾਂਜੀ
ਥਣ ਬੜਾ ਵਧੀਆ ਬਣਨਾ ਜਦੋਂ ਤਿਆਰ ਹੋ ਗਈ ਨਾ।
ਹਾਂਜੀ ਹਾਂਜੀ, ਸਾਫ ਹੈ।
ਹਾਂ, ਤੋਰੇ ਤਾਰੇ ਨੂੰ ਮੈਂ ਕਿੱਡੀ ਤਗੜੀ ਮੈਂ
ਹਾਂਜੀ
ਵੜ ਵੜ ਪੈਂਦੀ ਲਾਂਘਾ।
ਹੈਂ,
ਤੋਰਾ ਵਾ ਕਿੱਡਾ ਮੈਂ ਦਾ।
ਬੜੀ ਮੈਂ ਚੰਗੀ ਕੁਲਦੀਪ ਸਿੰਘ, ਮੈਂ ਤਾਂ ਆਂਦੀ ਇੱਕ 20 ਦੀ ਵੇਚ, ਪਰ ਆਪਾਂ ਤੈਨੂੰ ਪਤਾ ਹੀ ਆ
ਦੂਜੇ ਦਿਨ ਵੀਡੀਓ ਵੀ ਪਾਉਣੀ ਫਿਰ।
ਆਹ ਭਾਅ ਨਾਲ ਲਿਆਂਦੀ, ਭਾਅ ਨਾਲ ਦੇਣੀ। 1,05,000 ਰੇਟ ਇਹਦਾ,
ਦੇ ਕਿੰਨੇ ਦੀ ਦੇਣੀ ਆ?
ਲੱਖ ਪੂਰੇ ਦੀ ਦੇਣੀ ਆ, 500 ਛੋਟ।
ਕਿਉਂ ਫੁੱਲਿਆ ਏ?
ਹਾਂਜੀ।
ਕਰੂੰਗਾ ਕੁਛ ਕਿ ਨਹੀਂ?
ਨਹੀਂ, ਹੁਣ ਇਹਦੇ ਚ ਹੁਣ ਤੁਹਾਨੂੰ ਪਤਾ ਕੀ ਹੋਊਗਾ,
ਅੱਛਾ,
ਹਾਂ,
ਹਾਥੀ ਜਿਹੜੀ ਮੈਂ ਆ।
ਓਕੇ, ਲੱਖ ਦੀ।
ਹਾਂਜੀ
ਲੱਖ ਦੀ ਝੋਟੀ ਜਿਹੜਾ ਮਰਜ਼ੀ ਲੈ ਜੇ।
ਅੱਗੇ ਚੱਲ ਪਈਆਂ ਸੂਈਆਂ।
ਹਾਂਜੀ।
ਅੱਗੇ ਸਰੋਂ ਡਿਆ।
ਤੇ ਇਹ
ਹਾਂ, ਇਹ ਤੀਜਾ ਸੂਆ ਕੁਲਦੀਪ ਸਿੰਘ
ਓਕੇ ਤੀਜਾ ਸੂਆ ਲਿਆ, ਕੱਢ ਬਾਹਰ ਫੂਲਾ ਸਿਆਂ।
ਆ, 11-12 ਕਿਲੋ ਤੀਜਾ ਸੂਆ ਮੈਂ ਸੂਈ ਆ।
ਠੀਕ ਹੈ ਜੀ।
11 ਤੋਂ 12 ਕਿਲੋ ਦੁੱਧ ਹੋਊਗਾ, 11 ਕਿਲੋ ਜਿਹੜਾ ਮਰਜ਼ੀ ਮੰਨ ਕੇ ਲੈ ਜੀ। ਮਗਰ ਕੱਟੀ ਆ
ਮਗਰ ਕੱਟੀ ਕਿਹੜੀ ਇਹਦੀ?
ਇਹਦੀ, ਆ ਪਰਲੀ ਕੱਟੀ।
ਪਰਲੀ। ਕਿੰਨੇ ਦਿਨਾਂ ਦਾ ਸੂਆ ਲਾਵੇ?
10 ਦਿਨਾਂ ਦਾ।
ਸੂਆ ਤੀਜਾ ਹੈ।
ਸੂਆ ਤੀਜਾ, ਵੇਖ ਥੱਲੇ ਮਸ਼ਕ ਬੱਧੇ ਮੈਂ ਨੇ।
ਕਿਆ ਬਾਤ ਆ, ਲੇਵਾ ਬੜਾ ਚੰਗਾ ਹਨਾ।
ਆਹ ਸਾਰੀ ਚੰਗੀ ਮੈਂ।
ਫੂਲਿਆ ਚੋਣ ਚਾਣ ਹੋਏ।
ਮੈਂ ਨਾ ਸਿਰਾ ਵੀਰ ਜੀ, ਭਾਵੇਂ
ਉਹ
ਚੋਣ 100 ਦੀ 100।
ਬੱਚਾ ਲੈ ਜੇ।
ਠੀਕ ਆ, ਓਕੇ ਰਿਪੋਰਟ ਆ।
100 ਦੀ 100।
ਨਹੀਂ ਠੀਕ ਆ, ਲੇਵਾ ਬਹੁਤ ਸੋਹਣਾ ਮੈਂ ਦਾ।
ਲੈ ਬੜੀ ਮੈਂ ਚੰਗੀ ਕੁਲਦੀਪ ਸਿੰਘ।
ਤੇ ਆਹ ਵਾਲੀ ਕੱਟੀ ਇਹਦੀ।
ਹਾਂ, ਪਰਲੀ ਕੱਟੀ ਇਹਦੀ।
ਹਾਂ, ਇਹ ਤੁਸੀਂ ਹੁਣ ਗੈਸ ਲਾਇਓ, ਕਰੋ ਚੈੱਕ ਕੱਟੀ ਤੇ ਆਹ ਕਰੋ ਚੈੱਕ ਮੱਝ।
ਹਾਂ, 11 ਕਿਲੋ ਦੁੱਧ ਜਿਹੜਾ ਮਰਜ਼ੀ ਮੰਨ ਕੇ ਲੈ ਜਾਓ, ਦੁੱਧ 12 ਹੀ ਹੋਊਗਾ।
ਠੀਕ ਆ, 11 ਦੁੱਧ ਚਵਾਵਾਂਗੇ।
ਹਾਂਜੀ, ਪੂਰੀ ਚੰਗੀ ਪੂਰੀ ਵੇ।
ਠੰਡੀ ਧੀਰੀ ਓਏ,
ਵੇਖੋ ਇੱਧਰ।
ਫੂਲੇ ਵਰਗੀ ਆ।
ਹਾਂ,
ਹਾਂ,
ਕਿਆ ਬਾਤ। ਰੇਟ ਇਹਦਾ
ਇਹਦਾ ਰੇਟ 90,000 ਰੁਪਈਆ ਤੇ 2000 ਵਿੱਚੋਂ ਛੱਡਣਾ 500 ਛੋਟ।
ਵੇਂਦਾ ਫੂਲਾ ਕਰੂਗਾ ਕੁਛ।
ਮੈਂ ਤਾਂ ਅੱਗੇ ਉਹਨੂੰ ਉਹਦੇ ਮੂੰਹ ਵੱਲੇ ਵੇਖਣ ਡਿਆ, ਉਹਨੇ ਕਰ ਕੀ ਦਿੱਤਾ ਅੱਜ।
ਅੱਛਾ,
ਹੋਰ
88 ਦੀ ਇਹ ਵੀ ਚੱਲਣ ਦੇ ਕੁਲਦੀਪ ਸਿੰਘ।
ਜਾਣ ਦੋ, ਹੋਰ ਕੋਈ ਗੱਲ ਨਹੀਂ।
ਹਾਂ,
88 ਦੀ।
ਆਹੋ।
88 ਦੀ, 88 ਚੋਂ 500 ਹੀ ਛੋਟ ਹੋਣਾ, ਜ਼ਿਆਦਾ ਨਹੀਂ।
ਅੱਛਾ, ਮਈਆਂ ਜ਼ਿਆਦੇ ਭੁਲੇਖਾ ਪੈ ਗਿਆ ਹੈ।
ਉਹ ਚੱਲ ਕੋਈ ਨਹੀਂ।
ਹਾਂ,
ਤੇ ਅਗਲੀ ਲਿਆ ਕੱਢ ਕੇ ਫੂਲਾ ਸਿਆਂ।
ਇਹ ਵੀ ਤੀਜਾ ਸੂਆ ਸੂਈ ਆ, ਇਹਦੇ ਮਗਰ ਕੱਟਾ ਹੈ।
ਓਕੇ, ਇਹਦੇ ਮਗਰ ਆ ਗਿਆ ਕੱਟਾ, ਸੂਆ ਤੀਜਾ।
ਆਹ ਇਹਦੇ ਥੱਲੇ 10-11 ਲੀਟਰ ਦੁੱਧ ਹੋਊਗਾ।
ਠੀਕ ਆ।
ਹਾਂ, ਚੋਣ ਵੇਖ ਆੜਤਕਾਂ ਦੇ ਸਰਾਣੇ ਵਰਗੀ ਕਿ ਨਹੀਂ ਪਲੀ ਪਈ।
ਹਾਂ, ਨਿੱਗਰ।
ਹਾਂ,
ਵੇਖੋ ਸੱਜਣੋ, ਚੋਣ ਚਾਨ ਓਕੇ ਆ ਫੂਲਾ ਸਿਆਂ।
ਮੈਂ ਨਾ ਸਿਰਾ ਵੀਰ ਜੀ।
ਠੀਕ ਆ। ਹਾਈਟ ਬਾਹਲੀ ਵੱਡੀ ਨਹੀਂ ਸੱਜਣੋ, ਇਹ ਨੋਟ ਕਰ ਲਿਓ।
ਹਾਂ,
4 ਨੰਬਰ ਮੈਂ ਆ। ਤੀਜਾ ਸੂਆ ਦੱਸਿਆ ਇਹਨਾਂ ਨੂੰ ਮਾਲਕਾਂ ਨੇ, ਦੱਸਤਾ ਜਾਂ ਇਹਨਾਂ ਨੇ, ਤੇ ਕੱਦ ਹਿਸਾਬ ਦਾ ਓਕੇ ਰਿਪੋਰਟ ਆ। ਵੇਖੋ, ਇਹ ਕੱਟਾ ਇਹਦਾ।
ਨਹੀਂ, ਉਹ
ਇਹਦਾ ਉਹ ਕੱਟਾ।
ਅੱਛਾ,
ਕੱਟਾ ਇੱਕ ਹੀ ਅੱਜ ਆਪਣੇ ਕੋਲ।
ਓਕੇ। ਇਹਦਾ ਸੂਆ ਕਿੰਨੇ ਦਿਨਾਂ ਦਾ?
ਇਹ ਵੀ ਸੂਆ 10 ਕੁ ਦਿਨਾਂ ਦਾ ਹੋਊਗਾ।
ਠੀਕ ਆ, ਠੀਕ।
ਬੜੀ ਚੰਗੀ ਚੋਣ ਜਾਨ ਮੈਂ ਕੁਲਦੀਪ ਸਿੰਘ, ਬੜੀ ਖਰੀ ਆ।
ਓਕੇ, ਰੇਟ ਆ
ਰੇਟ ਇਹਦਾ ਵੀ 90 ਤੇ 88 ਦੀ ਆਣਾ ਹੀ
88 88 ਕਰਾਈ ਜਾਂਦਾ ਭਾਊ ਇਹ
ਆਈ, 88 ਦੀ ਇਹ ਵੀ ਆਣਾ।
ਹੈ ਫੂਲਿਆ।
ਹਾਂਜੀ,
ਭਾਊ ਅੱਜ 88 88 ਲਾਊਗਾ ਕਿਤੇ ਨਾ ਕਿਤੇ, ਹਨਾ?
ਤੇ ਹੋਰ ਆ ਨੰਬਰ ਪਿੱਛੇ ਵੀ 88 ਲੱਗਦਾ ਨਾ, ਤਾਂ ਕਰਕੇ ਹਰਾ 88 ਲਾਉਂਦਾ ਅੱਜ।
ਵਾਕਿਆ ਹੀ
ਹਾਂ,
ਇਹ ਝੋਟੀ ਹੋਈ, ਲਿਆਓ ਬਾਹਰ ਇਹਨੂੰ।
ਇਹ ਪਹਿਲਾ ਸੂਆ ਕੁਲਦੀਪ ਸਿੰਘ ਝੋਟੀ, ਇਹਦੇ ਮਗਰ ਕੱਟੀ ਆ।
ਠੀਕ ਆ।
ਆ ਇਹ ਵੀ 10 ਦਿਨਾਂ ਦੀ 10 ਕਿਲੋ ਹੀ ਦੁੱਧ ਦੇ ਦੇ ਹਲੇ।
ਇਹ ਕਿੰਨੇ ਕੁ ਦਿਨਾਂ ਦੀ ਸੂਈ, ਕਿੰਨਾ ਦੁੱਧ ਆ? 10 ਦਿਨਾਂ ਦੀ ਸੂਈ, 10 ਕਿਲੋ ਹੀ ਦੁੱਧ ਆ, ਸੂਆ ਪਹਿਲਾ।
ਆ 8-9 ਕਿਲੋ ਜਿਹੜਾ ਮਰਜ਼ੀ ਮੰਨ ਕੇ ਲੈ ਜੇ।
ਠੀਕ ਆ।
ਹਾਂ, ਵੇਖ ਥਣ ਲੱਗਾ ਝੋਟੀ ਨੂੰ, ਚਵਾਈ ਹੱਦੋਂ ਹੀ ਚੰਗੀ।
ਹਾਂ, ਥਣ ਚੰਗਾ ਲੱਗਾ ਕਰਮਾਂ ਵਾਲੀ, ਕੋਈ ਸ਼ੱਕ ਨਹੀਂ।
ਹਾਂ,
ਚੱਲ ਪੁੱਤ ਚੱਲ, ਵਿਖਾ ਦੇ ਆਪਦੀ ਤੋਰ ਚ ਭੈਣਾਂ ਭਰਾਵਾਂ ਨੂੰ, ਦੁਨੀਆ ਪਿਆਰ ਕਰਦੀ ਹੈ ਤੈਨੂੰ।
ਸਿੰਘ ਵੇਖੋ ਕੀ ਲੱਗਾ, ਨਿੱਕਾ ਸਿੰਘ।
ਹੈਂ? ਹਾਂ, ਅੱਖਾਂ ਚਿੱਟੀਆਂ ਦੋਵੇਂ।
ਹਾਂਜੀ
ਠੀਕ ਆ। ਵਿਰਲ ਵੁਰਲ ਗਾਂਹ ਨੂੰ ਲੇਵਾ ਚੰਗਾ ਇਹਦਾ।
ਹਾਂਜੀ।
ਕਿਆ
ਬੜੀ ਚੰਗੀ ਕੁਲਦੀਪ ਸਿੰਘ ਚੋਣ ਚਾਨੇ।
ਹਾਂ, ਕੱਦ ਵੱਟੇ ਵਾਲੀ ਆ।
ਆ ਕੱਦ ਵੱਡਾ ਇਹਦਾ।
ਹਾਂ, ਇਹਦਾ ਰੇਟ?
ਇਹਦਾ ਕੁਲਦੀਪ ਸਿੰਘ ਮੁੱਲ 85, 83,000 ਦੀ ਆਣਾ ਹੀ,
ਮੁੱਲ 85, 83,000 ਦੀ।
83,000 ਦੀ ਆਣਾ।
ਇਹਦਾ ਬੱਚਾ ਕਿਹੜਾ?
ਇਹਦਾ ਉਹ ਕੱਟਾ, ਇਹਦੇ ਧਾਰਾ ਮਾਰਦੇ ਪੁੱਤ।
ਇਹਦੇ ਮਗਰ ਕੱਟੀ ਹੈ,
ਕੱਟੀ ਆ, ਸੌਰੀ।
ਕੱਟੀ ਕੱਟੀ
ਕੱਟੀ ਇਹਦੇ ਮਗਰ।
ਲਿਆਓ ਲੰਡੀ ਵੀ ਕੱਢ ਕੇ।
ਆਓ ਪਲੀ ਲੰਡੀ ਵੀ ਦਾ।
ਇਹਦੇ ਗੁਣਾਂ ਦੀ ਗੁਥਲੀ ਵੀਰ ਜੀ।
ਅੱਛਾ,
ਇਹ ਕੁਲਦੀਪ ਸਿੰਘ ਨੀਲੀ ਰਾਵੀ ਦਾ ਮੈਂ ਪੱਖ ਰੱਖਦੀ ਆ।
ਤੇ ਹੋਰ
ਮੈਂ ਆ ਵੇਖ ਨਿੱਬੂ ਵਰਗਾ ਪਿੰਡਾ।
ਵਾਕਈ ਲੇਵਾ ਬੜਾ ਚੰਗਾ ਹੋਏ।
ਆ ਝੋਟੀ ਬੜੀ ਚੰਗੀ, ਦੂਜਾ ਸੂਆ।
ਠੀਕ ਆ,
ਵੇਖ ਫੁੱਟਬਾਲ ਵਰਗੀ, ਗਿੱਠ ਗਿੱਠ ਦੀ ਵਿਰਲ। 11 10 11 ਕਿਲੋ ਦੁੱਧ ਹੋਊ ਇਹਦੇ।
ਕਿਆ ਬਾਤ ਹੈ।
ਇਹ ਪੂਛ ਵੇਖ ਕੇ ਨਹੀਂ, ਗੁਣ ਵੇਖ ਕੇ ਲਿਆਂਦੀ ਅੱਜ।
ਓਕੇ, ਵੀ ਇਹਦੇ ਪਹਿਲਾਂ ਇਹਦੇ ਗੁਣ ਚੈੱਕ ਕੀਤੇ।
ਹਾਂਜੀ, ਜਿੱਡੇ ਗੁਣ, ਜਿੱਡੇ ਗੁਣ ਆ ਝੋਟੀ ਦੇ।
ਓਕੇ, ਇਹਦੇ ਕੋਲੇ ਵੀ ਕੱਟੀ ਆ।
ਹਾਂਜੀ,
ਇਹਦਾ ਕਿੰਨੇ ਕੁ ਦਿਨਾਂ ਦਾ ਸੂਆ?
ਉਹੀ ਅੱਠਾਂ 10 ਦਿਨਾਂ ਲੈਂਦਾ ਵੀ,
ਠੀਕ ਆ, ਵੇਖੋ।
ਵੇਖ ਲੈ ਵਾ ਚੋਣ ਕਿਤੇ ਕੁਲਦੀਪ ਸਿੰਘ 100 ਦੀ 200 ਹੀ ਆ। ਮੈਂ ਬਹੁਤੀ ਜ਼ਿਆਦੀ ਮੈਂ ਚੋਣ ਆ।
ਓਕੇ, ਰੇਟ
ਰੇਟ ਇਹਦਾ ਵੀ 88।
ਅੱਜ ਖੈਰ ਨਹੀਂ ਲੱਗਦੀ।
ਅੱਜ ਮੁੱਲ ਇੱਕੋ ਹੀ ਕਰਨੇ। ਇਹ ਵੀ ਮੁੱਲ 90, 88 ਦੀ ਇਹ ਵੀ, ਪਰ ਝੋਟੀ 14 ਕਿਲੋ ਦੁੱਧ ਚਵਾਜੂ ਜਿਹਦੀ ਕਰਤੂਤ ਹੈ।
ਜਿਹੜੀ ਮਰਜ਼ੀ ਵੀ ਲੈ ਜਾਏ ਮੇਲਾ ਲੁੱਟ ਕੇ।
ਓਕੇ,
ਇਹ ਆਹ ਲੋ ਅਜੇ ਨਾ ਸਾਹ ਵਾਲੇ ਬੰਦੇ ਤੋਂ ਨਹੀਂ ਲਈ।
ਠੀਕ ਆ, ਸੰਭੀ ਘੱਟ ਆ।
ਆਹ ਬੜੀ ਚੰਗੀ ਕੁਲਦੀਪ ਸਿੰਘ, ਐਡੀ ਝੋਟੀ ਦਾ ਲੋਕੀ ਲੱਖ ਹੀ ਬਾਹਰ ਮੰਗੀ ਜਾਂਦੇ, 1.5 ਲੱਖ।
ਠੀਕ ਆ।
ਆ ਵੇਖ ਮਈ
ਤੇ ਫੂਲਾ ਇਹਦੇ ਥਾਪੀਆਂ ਜਿਹੀਆਂ ਮਾਰੀ ਜਾਂਦਾ, ਕੀ ਚੱਕਰ ਆ?
ਇਹ ਗੁਣ ਬੜੇ ਝੋਟੀ ਦੇ।
ਗੋਣ ਵੱਡੇ ਆ। ਆ ਲਾ ਬੱਚਾ ਇਹਨੂੰ ਫੁੱਲਿਆ।
ਅੱਛਾ,
ਹਾਂ, ਦੋ ਨੂੰ ਲਾ ਲਓ, ਇਹਨੂੰ ਵੀ ਲਾ। ਉਹ ਫਾੜੇ ਦਾ ਬੱਚਾ ਹੋਈ।
ਠੀਕ ਆ।
ਮਾਰਤਾ ਹਾਂ ਪਹਿਲਾਂ ਮੈਂ ਬਾਹਰ।
ਕਰ ਲਓ ਚੈੱਕ ਸੱਜਣੋ, ਫੇਰ ਤੁਹਾਨੂੰ ਕੈਮਰੇ ਤੇ ਕਰਤੀਆਂ ਸਾਰੀਆਂ ਮੱਝਾਂ। ਵੇਖੋ ਗੱਬਣ ਝੋਟੀ, ਬਾਹਲੀ ਜੈਲੀ ਲੱਗਦੀ ਮੈਨੂੰ, ਜਮਾਂ ਹੀ ਨਹੀਂ ਪਰਵਾਹ। ਲੈ ਵੇਖੋ, ਕਿਆ ਬਾਤ।
ਇਧਰ ਇਹ ਬੱਚੇ ਦੇ ਸਹਿਮਤ ਕੁਲਦੀਪ ਸਿੰਘ ਮੈਂ।
ਠੀਕ ਆ ਜੀ। ਆਹ ਵੇਖੋ ਇਧਰੋਂ ਇਹਦਾ ਥਣ ਲੇਵਾ। ਆ ਜੋ ਉਹਨਾਂ ਨੇ ਉਧਰ ਬੱਚਾ ਛੱਡਤਾ, ਤੁਹਾਨੂੰ ਧਾਰਾਂ ਚੈੱਕ ਕਰਾਉਣੀਆਂ ਤੇ ਹਟਦੇ ਨਹੀਂਗੇ, ਕਹਿੰਦੇ ਧਾਰਾਂ ਵਿਖਾਵਾਂਗੇ।
ਤੂੰ ਲੰਡੀ ਤੇ ਵੀ ਥੱਲੇ ਛੱਡ। ਇਧਰ ਮੈਂ ਕੁਲਦੀਪ ਸਿੰਘ ਧਾਰਾਂ ਵੱਜੀਆਂ ਚੰਗੀਆਂ।
ਆ ਪਹਿਲਣ ਝੋਟੀ ਅਗਲੇ ਨੂੰ ਐ ਪਤਾ ਲੱਗ ਜਾਂਦਾ ਬੱਚੇ ਬੱਚੇ ਤੇ ਸਹਿਮਤ ਆ।
ਵੀ ਇਹ ਬੱਚੇ ਤੇ ਸਹਿਮਤ ਆ, ਪਹਾੜਾ ਤਾਂ ਨਹੀਂ ਲੈਂਦੀ।
ਸਹੀ ਗੱਲ ਆ। ਤੁਹਾਡੇ ਇੱਧਰ ਪਹਾੜੇ ਤੇ ਵੀ ਗਜਾ ਲੈਂਦੇ ਨਾ।
ਆ ਸਾਡੇ ਗਜਾ ਲੈਂਦੇ ਪਰ ਆਪਾਂ ਨਹੀਂ ਕੁਲਦੀਪ ਸਿੰਘ।
ਵਾਕਿਆ ਯਾਰ ਪਸਮਾ ਕੀਤਾ ਝੋਟੀ ਪਹਿਲਣ ਨੇ, ਹਨਾ?
ਪਸਮਾ ਇੱਧਰ ਇਹ ਲੈ
ਨਹੀਂ ਠੀਕ ਆ ਭਾਊ ਜੀ,
ਹੈਂ, ਇੱਧਰ ਵੇਖ ਚਵਾ ਹੈਂ,
ਓਕੇ ਰਿਪੋਰਟ ਆ ਯਾਰ ਜਮਾਂ ਹੀ। ਕਿਆ ਬਾਤ।
ਮੈਂ ਕੋ ਚੋਣ ਵੱਲੋਂ ਨਹੀਂ ਸ਼ੱਕ ਕੁਲਦੀਪ ਸਿੰਘ ਲੈ।
ਹਾਂ ਬਸ ਨਿਆਣਾ ਬਹਿ ਜੇ,
ਨਿਆਣਾ ਬਹਿ ਜੇ, ਵੇਖ ਕਿੱਡੀ ਪੋਲੀ ਮੈਂ।
ਉਹ ਦੂਜੀ ਦੀਆਂ ਵੀ ਵਿਖਾ ਦਈਏ।
ਆਹ
ਨਹੀਂ ਚਲੋ,
ਇੱਧਰ ਦੇਖੋ ਅਗਲੇ ਥਣਾਂ ਚਵਾਈ
ਕਿਆ ਬਾਤ।
ਹੈਂ, ਮੱਛੀ ਮੋਟਰ ਜਾਂ ਲੰਡੀ।
ਮੱਛੀ ਮੋਟਰ ਹੀ ਆ ਲੰਡੀ।
ਇੱਧਰ
ਨਹੀਂ ਵਾਕਿਆ ਹੀ ਬੜੀ ਸਿਰਾ ਮੈਂ ਆ।
10 ਕਿਲੋ ਦੀ ਬਾਲਟੀ ਕੁਲਦੀਪ ਸਿੰਘ ਐਂ ਲਿਆਉਂਦੀ ਆ ਜੇ ਮੋਟਰ ਛੱਡ ਕੇ ਪਿਛਾਂਹ ਕੀਤੀ ਹੁੰਦੀ,
ਛਾਂ ਛਾਂ ਕਰਦੀ ਬਾਲਟੀ ਹੈਂ, ਆਉਂਦੀ ਤਾਂ ਨੂੰ।
ਛੰਨ ਛੰਨ ਕਰਦੀ। ਹਾਂ,
ਲੈ ਵੀ ਸੱਜਣੋ, ਇਹ ਐਨੀਮਲ ਆ ਭਾਊ ਸੁਖਦੇਵ ਸਿੰਘ ਤੇ ਫੂਲੇ ਹਰਾਂ ਕੋਲੇ।
ਉਹ ਬੱਚਾ ਗੋਬਦਾ ਵੀ ਕਰ।
ਲੈ ਤਾਂ ਲੇਖਾ ਜੋਖਾ ਤੁਹਾਨੂੰ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।